ਨਹੀਂ ਨਹੀਂ, ਇਹਦੇ ਕਿੱਕ ਹੈ ਨਹੀਂ ਗੀ।
ਕਿੱਕ ਹੈ ਨਹੀਂ ਇਹਦੇ?
ਆ ਵੀ।
ਅੱਛਾ, ਜਮਾ ਕਿੱਕ ਹੀ ਹੈ ਨਹੀਂ ਹੈ ਓਏ?
ਨਾ, ਨਾ, ਨਾ।
ਨਹੀਂ, ਬਿਨਾਂ ਕਿੱਕ ਤੋਂ ਸਟਾਰਟ ਕਰ ਲੈਣਾ ਹੈ।
ਹਾਂ।
ਕਮਾਲ ਯਾਰ, ਆਹ ਵੇਲਾ ਪਹਿਲੀ ਵਾਰ ਵੇਖੀ ਇਹ ਗੱਲ, ਕਿੱਕ ਨਾਲ ਤੇ ਨਾਲੇ ਜਾਂਦਾ ਵੇਖੀ।
ਤੇ ਨਾਲੇ ਜਾਂਦਾ ਵੇਖੀ ਇਹ।
ਬਾਬਾ ਮਾਰੀ ਯਾਰ ਇੱਕ ਦੋ ਵਾਰੀ।
3 ਸਾਲ ਹੋ ਗਏ ਸ਼ਰਮਾ ਜੀ।
ਹਾਂ।
ਇਹਦੇ ਕਿੱਕ ਹੈ ਨਹੀਂ।
3 ਸਾਲਾਂ ਦੀ ਕਿੱਕ ਹੈ ਨਹੀਂ।
ਹਾਂ। ਤੇ ਨਾ ਇਹਨੂੰ ਕੋਈ ਲੈ ਕੇ ਜਾਵੇ।
ਹਾਂ।
ਫਿਰ ਲੈ ਕੇ ਕਿਹੜਾ ਜਾਊਗਾ ਜੋ ਕਿੱਕ ਹੀ ਹੈ ਨਹੀਂ?
ਅਗਲੇ
ਇਹ ਪਤਾ ਕੀ ਹੈ, ਤਾਂ ਹੀ ਲਾਈ ਹੈ ਇਹਦੇ ਕਿੱਕ।
ਅੱਛਾ।
ਇਹ ਹਰੇਕ ਹੀ ਆ ਕੇ ਅਗਲਾ ਕਹਿੰਦਾ ਤੇਲ ਥੋੜਾ ਖਾਂਦਾ, ਇਹਨੂੰ ਲੈ ਚੱਲੋ।
ਹਾਂ।
ਨਹੀਂ, ਫਿਰ ਇਹ ਸਟਾਰਟ ਵੀ ਕਿੱਕ ਵੀ ਹੈ ਨਹੀਂ, ਸੈਲਫ ਵੀ ਨਹੀਂ, ਤੇ ਸਟਾਰਟ ਕਿਵੇਂ ਹੋਊ ਫਿਰ ਇਹ?
ਸਾਈਕਲ ਹੈ ਹੁਣ।
ਹਾਂ।
ਇਹ ਸਾਈਕਲ ਹੈ।
ਹਾਂ, ਮੋਟਰ ਤਾਂ ਤੇ ਲਾਹਤੀ ਸੀ।
ਮੋਟਰ ਲਾਹ ਤੀ, ਸਾਈਕਲ ਰਹਿ ਗਿਆ।
ਸਾਈਕਲ ਰਹਿ ਗਿਆ ਇਕੱਲਾ, ਤੇਲ ਪਾਓ ਤੇ ਬਸ ਘੁਮਾਓ ਮਾੜਾ ਜਿਹਾ।
ਨਹੀਂ, ਫਿਰ ਹੁਣ ਮੰਨ ਲਾ ਯਾਰ, ਜਿਵੇਂ ਕਿਸੇ ਨੇ ਲੈ ਕੇ ਜਾਣਾ, ਉਹ ਚਲਾਊ ਕਿਵੇਂ ਇਹਨੂੰ?
ਲਿਆ ਹੀ ਨਹੀਂ ਸਕਦਾ ਉਹ।
ਤਾਏ ਬਿਨਾ ਚੱਲਦਾ ਹੀ ਨਹੀਂ ਇਹ।
ਕਿਵੇਂ ਚਲਾਏਗਾ ਫਿਰ ਇਹਨੂੰ?
ਮੈਂ ਤਾਂ ਗੱਲ ਸੁਣ।
ਆ ਵੇਖ ਤੇਰੇ ਸਾਹਮਣੇ ਆ ਲੈ।
ਮੈਂ ਨਹੀਂ ਮੰਨਦਾ ਵੀ ਐ ਬਿਨਾ ਕਿੱਕ ਤੋਂ ਤੇ ਬਿਨਾ ਉਹ ਤੋਂ ਚੱਲ ਜੂਗਾ ਯਾਰ ਇਹ। ਮੈਂ ਤਾਂ ਮੰਨਦਾ ਨਹੀਂ ਇਹ ਵੀ ਚੱਲ ਜੂਗਾ।
ਚੱਲਦਾ ਨਹੀਂ?
ਨਾ। ਇਹ ਸਿਰੇ ਹੀ ਲਾਦਾ ਨਾ ਓਏ।
ਤੇ